ਦੋਸਤੋ, ਇੱਕ ਕਹਾਵਤ ਹੈ ਕਿ वादे अक्सर किए ही तोड़ने के लिए जाते हैं। ਇੱਕ ਬੰਦਾ ਲੇਟ ਨਾਈਟ ਆਪਣੇ ਘਰ ਜਦੋਂ ਵਾਪਸ ਪਰਤਿਆ, ਉਸਨੇ ਕੀ ਦੇਖਿਆ, ਉਸਦੇ ਗੇਟ ਦੇ ਉੱਤੇ ਇੱਕ ਬੰਦਾ ਬੈਠਾ ਆ ਤੇ ਉਹ ਬੰਦਾ ਵਿਸ਼ਰਾਮ ਕਰ ਰਿਹਾ ਤੇ ਠੰਡ ਕੜਾਕੇ ਦੀ ਹੈ। ਤੇ ਉਸਨੇ ਉਸ ਨਾਲ ਜਦੋਂ ਗੱਲ ਕੀਤੀ ਤੇ ਉਸ ਨੂੰ ਪਤਾ ਲੱਗਿਆ ਕਿ ਉਸਨੇ ਅੱਗੇ ਜਾਣਾ ਆ ਤੇ ਪਰ ਥੱਕ ਗਿਆ, ਥੋੜ੍ਹਾ ਟਾਈਮ ਇੱਥੇ ਬੈਠ ਗਿਆ। ਤੇ ਉਸਨੇ ਬੰਦੇ ਨੂੰ, ਉਸ ਮੁਸਾਫਰ ਨੂੰ ਕਿਹਾ ਘਰ ਵਾਲੇ ਨੇ ਕਿ ਤੂੰ ਇੱਥੇ ਬੈਠ, ਮੈਂ ਅੰਦਰੋਂ ਜਾ ਕੇ ਤੈਨੂੰ ਕੰਬਲ ਲਿਆ ਦਿੰਦਾ ਤਾਂ ਕਿ ਤੇਰੇ ਲਈ ਅੱਗੇ ਜਾਣਾ ਸੌਖਾ ਹੋ ਜਾਊਗਾ। ਤੇ ਉਹ ਅੰਦਰ ਗਿਆ, ਆਪਣੇ ਬੱਚਿਆਂ ਦੇ ਨਾਲ ਜਾਂਦਾ ਹੀ ਉਹ ਇਸ ਤਰ੍ਹਾਂ ਬਿਜ਼ੀ ਹੋ ਗਿਆ, ਖਾਣਾ ਖਾਣ ਲੱਗ ਪਿਆ ਤੇ ਕੁਛ ਇਹ ਹੋ ਗਿਆ, ਕੁਛ ਉਹ ਹੋ ਗਿਆ ਤੇ ਉਹ ਭੁੱਲ ਹੀ ਗਿਆ। ਜਦੋਂ ਸਵੇਰੇ ਉੱਠਿਆ ਤੇ ਉਸ ਨੂੰ ਯਾਦ ਆਇਆ, ਓ ਮਾਈ ਗੌਡ, ਮੈਂ ਤਾਂ ਕਿਸੇ ਬੰਦੇ ਨੂੰ ਵਾਅਦਾ ਕੀਤਾ ਸੀ। ਤੇ ਉਹ ਇੱਕਦਮ ਭੱਜਿਆ ਤੇ ਕੰਬਲ ਲੈ ਕੇ, ਤੇ ਜਦੋਂ ਉੱਥੇ ਪਹੁੰਚਿਆ ਤੇ ਉਹ ਬਜ਼ੁਰਗ ਜਿਹੜਾ ਸੀ ਉਹ ਮਰ ਗਿਆ, ਖਤਮ ਹੋ ਗਿਆ। ਤੇ ਉਸ ਨੂੰ ਬਹੁਤ ਰਿਗਰੈਟ ਹੋਇਆ ਕਿ ਮੈਂ ਇਸ ਦੇ ਨਾਲ ਇੱਕ ਵਾਅਦਾ ਕੀਤਾ ਸੀ, ਮੈਂ ਨਿਭਾ ਨਹੀਂ ਸਕਿਆ। ਤੇ ਹੁਣ ਇਹ ਕੀ ਹੋਇਆ ਹੈਗਾ ਅਸਲ ਦੇ ਵਿੱਚ? ਇੱਕ ਤਾਂ ਠੀਕ ਹੈ, ਉਸ ਬੰਦੇ ਨੇ ਉਸ ਬੰਦੇ ਨਾਲ ਵਾਅਦਾ ਕੀਤਾ, ਉਹ ਜਿਹੜਾ ਹੈਗਾ ਨਿਭਾਇਆ ਨਹੀਂ, ਇਹ ਗਲਤ ਗੱਲ ਹੋਈ ਹੈ। ਹੁਣ ਇਹਦਾ ਇੱਕ ਹੋਰ ਵੀ ਪਹਿਲੂ ਹੈ। ਉਹ ਜਿਹੜਾ ਬੰਦਾ ਤੁਰਿਆ ਜਾਂਦਾ ਸੀ, ਸਿਰਫ ਕੁਛ ਇੱਕ ਛਣ ਲਈ ਉੱਥੇ ਰੁਕਿਆ ਸੀ। ਕਿਸੇ ਨੇ ਉਸ ਨੂੰ ਇੱਕ ਵਾਅਦਾ ਕੀਤਾ, ਉਸ ਵਾਅਦੇ ਤੇ ਭਰੋਸਾ ਕਰਕੇ ਉਹ ਉੱਥੇ ਰੁਕ ਗਿਆ। ਹੁਣ ਉਹ ਉੱਥੇ ਰੁਕ ਗਿਆ ਤੇ ਉਹ ਅੱਗੇ ਨਾ ਗਿਆ ਤੇ ਉਹ ਠੰਡ ਨੇ ਉਹਨੂੰ ਮਾਰ ਦਿੱਤਾ। ਅਸਲ ਦੇ ਵਿੱਚ ਜਿਹੜਾ ਅਸੀਂ ਦੂਜਿਆਂ ਤੇ ਭਰੋਸਾ ਕਰਦੇ ਹਾਂ, ਜਿਹੜਾ ਸਾਨੂੰ ਕੋਈ ਵਾਅਦਾ ਕਰਦਾ, ਅਸੀਂ ਉਹਦੇ ਤੇ ਭਰੋਸਾ ਕਰਦੇ ਹਾਂ ਕਿ ਸਾਨੂੰ ਰੀਅਲੀ ਉਹਨਾਂ ਤੋਂ ਕਿਸੇ ਤੋਂ ਕੁਛ ਚਾਹੀਦਾ ਹੁੰਦਾ ਕੋਈ। ਜਿਹੜਾ ਵਾਅਦਾ ਹੈ ਇਹ ਐਸਾ ਆ ਜਿੱਦਾਂ ਆਟਾ ਹੈ ਨਾ ਜਿਹੜਾ, ਉਹ ਜਿਹੜਾ ਆ ਕਾਂਟੇ ਦੇ ਨਾਲ ਲਪੇਟ ਕੇ ਨਾ ਐਦਾਂ ਥੱਲੇ ਸਿੱਟੀਦਾ ਆ ਮੱਛੀ ਦੇ ਲਈ। ਮੱਛੀ ਜਿਹੜੀ ਹੈ ਉਹ ਆਟੇ ਨੂੰ ਦੇਖਣ ਆਉਂਦੀ ਹੈ, ਮਗਰ ਉਹਦੇ ਵਿੱਚ ਛੁਪਿਆ ਕਾਂਟਾ ਨਹੀਂ ਦੇਖਦੀ। ਇੱਥੇ ਕੋਈ ਕੁਛ ਕਿਸੇ ਨੂੰ ਫ੍ਰੀ ਨਹੀਂ ਦਿੰਦਾ, ਕੋਈ ਇੱਥੇ ਗਿਫਟ ਫ੍ਰੀ ਨਹੀਂ ਹੈਗਾ। ਸੋ ਇਸ ਕਰਕੇ ਜਿਹੜਾ ਵਿਸ਼ਵਾਸ ਹੈਗਾ ਕਿ ਮੈਨੂੰ ਇਹ ਬੰਦਾ ਕੋਈ ਮੇਰੇ ਲਈ ਕਰੇਗਾ, ਨੋ, ਇੱਥਾਂ ਇਸ ਤਰ੍ਹਾਂ ਉਹ ਵੀ ਗਲਤ ਹੈ। ਤੇ ਜੇ ਕਿਸੇ ਨਾਲ ਵਾਅਦਾ ਕੀਤਾ ਆ ਤੇ ਫਿਰ ਉਹਨੂੰ ਨਿਭਾਓ। ਇੱਥੇ ਬਹੁਤ ਲੋਕ ਆ, ਮੈਂ ਕੋਈ ਇੱਕ ਚੀਜ਼ ਲਿਆਣੀ ਸੀ, ਕ੍ਰਿਸਟਲ ਦੇ ਗਲਾਸ, ਇੱਕ ਸੱਜਣ ਨੂੰ ਕਹਿ ਬੈਠਿਆ ਕਿ ਚਲੋ ਉੱਥੇ ਜਾਣਾ ਆ, ਕ੍ਰਿਸਟਲ ਦੇ ਗਲਾਸ। ਨਹੀਂ ਭਾਜੀ, ਕਹਿੰਦਾ, ਮੈਂ ਤੁਹਾਨੂੰ ਲਿਆ ਕੇ ਦਊਂ। ਉਹ ਮੈਂ ਕਿਹਾ, ਭਰਾਵਾ, ਮੈਨੂੰ ਨਹੀਂ ਚਾਹੀਦੇ, ਮੈਂ ਆਪ ਲੈਣਾ। ਭਾਜੀ, ਜਦ ਤੁਹਾਨੂੰ ਕਹਿ ਦਿੱਤਾ ਨਾ, ਮੈਂ ਲਿਆ ਕੇ ਦਊਂ। ਅੱਜ 5 ਸਾਲ ਹੋ ਗਏ, ਉਹ ਇੱਕ ਮੋਮੈਂਟ ਸੀ, ਮੈਂ ਉਹ ਖਰੀਦ ਨਹੀਂ ਸਕਿਆ, ਉਹ ਮੇਰੇ ਕੋਲ ਨਹੀਂ ਆਏ। ਸੋ ਇਸ ਤਰ੍ਹਾਂ ਆ, ਇਹ ਜਿਹੜੇ ਵਾਅਦੇ ਆ, ਉਹਨਾਂ ਦੇ ਨਾ ਚਾਹੁੰਦੇ ਹੋਏ ਵੀ ਕਈ ਥੋਪਦੇ ਆ। ਨੋ, ਸੇ ਨੋ, ਮੈਨੂੰ ਨਹੀਂ ਚਾਹੀਦਾ ਤੇ ਨਹੀਂ ਚਾਹੀਦਾ। ਠੀਕ ਹੈ ਜੀ, ਧੰਨਵਾਦ।